ਹੈਲੋ।
ਹੈਲੋ।
ਹਾਂਜੀ ਹਾਂਜੀ।
ਮੈਂ ਵੀਰਾ ਸੱਤੇ ਨਾਲ ਗੱਲ ਕਰੀ।
ਹਾਂਜੀ ਹਾਂਜੀ।
ਹੈਲੋ।
ਹਾਂਜੀ ਹਾਂਜੀ ਵੀਰ ਜੀ, ਹਾਂਜੀ।
ਹਾਂਜੀ, ਕਿੱਦਾਂ ਮਹਾਰਾਜ?
ਵਧੀਆ ਭਾਜੀ, ਵਧੀਆ, ਠੀਕ ਹੈ ਜੀ।
ਤੇ ਮਹਾਰਾਜ, ਤੁਹਾਨੂੰ ਆਹ ਖਬਰ ਸੈਂਡ ਕੀਤੀ ਨਾਲ ਦੇ ਨੇ, ਤੁਸੀਂ ਚਲਾਈ ਨਹੀਂ।
ਉਹ ਸਰ, ਮੈਂ ਚੈਨਲ ਵਾਲਿਆਂ ਨਾਲ ਗੱਲ ਕੀਤੀ ਸੀ, ਉਹ ਕਹਿੰਦੇ ਇੱਦਾਂ ਆਪਾਂ ਚਲਾ ਨਹੀਂ ਸਕਦੇ ਜੀ, ਅਤੇ ਤੁਸੀਂ
ਤੇ ਮੇਰੀ ਗੱਲ ਸੁਣ ਮੇਰਾ ਵੀਰ, ਚੈਨਲ ਵਾਲੇ ਨੂੰ ਇਹ ਵੀ ਸੁਣਾ ਦੇ ਦੀ, ਸਹੀ ਹੈ। ਆਹ ਦੂਜੀ ਤੀਜੀ ਵਾਰ ਹੋ ਗਿਆ ਸਾਡੀ ਪੁਲਿਸ ਦੇ ਮਗਰ ਲੱਗ ਕੇ। ਤੁਸੀਂ ਇਕੱਲੇ ਨਹੀਂ, ਕੋਈ ਚੈਨਲ ਵੀ ਨਹੀਂ ਚਲਾਉਂਦਾ। ਤੇ ਮੇਰਾ ਵੀਰ, ਹੁਣ ਮੈਂ ਨਾ ਰਿਪੋਰਟਰ ਮਾਰਨਾ ਹੀ ਕੋਈ ਨਾ ਕੋਈ, ਤੇ ਮਾਰਨਾ ਵੀ ਆਪਣੇ ਏਰੀਏ 'ਚ ਹੀ, ਸਹੀ ਹੈ।
ਇਹ 'ਚ ਹੁਣ ਭਾਈ
ਜੋ ਮੇਰੇ ਵੀਰ, ਜੇ ਫਿਰ ਤੋਂ ਹੀ ਨਿਊਜ਼ ਚਲਾਈ ਨਾ, ਤਾਂ ਮੈਂ ਸਾਰਾ ਟੱਬਰ ਉਹ ਪ੍ਰਮੋਟਰ ਉਹਦੇ ਤੋਂ ਉਹਦਾ ਮਾਰੂੰਗਾ ਰਿਪੋਰਟਰ ਦਾ।
ਹੁਣ ਵੱਡੇ ਭਾਈ, ਭਰਾ ਜੀ, ਇਹ 'ਚ
ਕਹਿੰਦਾ ਮੈਂ ਕਿਹੜਾ ਨਿਊਜ਼ ਚਲਾਉਂਦਾ ਤੁਹਾਡੀ ਮਾਰਿਆ ਤੁਸੀਂ।
ਤੁਸੀਂ ਤਾਂ ਗੰਦ ਪੁਲਿਸ ਪਿੱਛੇ ਲੱਗ ਕੇ ਨਾ ਤੁਹਾਨੂੰ ਸਵੇਰ ਦੀ ਸੈਂਡ ਕੀਤੀ ਵੀ ਹਨਾ ਚਲਾ ਦੋ।
ਥੋੜੇ ਦਿਨਾਂ ਛੇਤੀ ਦੇ ਦੂੰਗਾ।
ਭਾਈ, ਇਹ 'ਚ ਵੇਖੋ ਸਾਡਾ ਕੀ, ਇਹ 'ਚ ਸਾਡਾ ਤਾਂ ਕੋਈ ਦੋਸ਼ ਨਹੀਂ ਨਾ।
ਯਾਰ ਦੋਸ਼ ਕਿਹਦਾ? ਤੁਸੀਂ ਤਾਂ ਚੈਨਲ ਚਲਾਉਂਦੇ, ਸਾਰਾ ਕੁਝ ਤੁਸੀਂ ਕਰਦੇ, ਕਿਹਦਾ ਦੋਸ਼?
ਤੁਹਾਡੀ ਵੀ ਤੁਸੀਂ ਹੋਰ ਕੋਈ ਕਰੇ ਤਾਂ ਉਸੇ ਵੇਲੇ ਪਾਸ ਤੇ ਸਾਡੇ ਨਾਲ ਤਾਂ ਤੁਹਾਨੂੰ ਉਹਨਾਂ ਨੇ ਕਿਹਾ ਡਰ ਲੱਗਦਾ। ਤੁਹਾਡੀ ਭੈਣ ਨੂੰ ਤੁਹਾਡੇ ਨੂੰ ਇਹੋ ਜਿਹੀ ਯਾਦ ਦਿਖਾਊਂਗਾ ਨਾ, ਜ਼ਿੰਦਗੀ ਯਾਦ ਰੱਖੋਗੇ, ਸਹੀ ਹੈ। ਤੁਹਾਨੂੰ ਕੈਮਰੇ ਤੁਹਾਡੇ ਉੱਥੇ ਹੀ ਪੈ ਰਹਿ ਜਾਣਗੇ ਜਿੱਥੇ ਆ ਲੈ ਕੇ ਆਓ।
ਤੁਸੀਂ ਨਿਕਲਿਓ ਸਹੀ, ਕਿੱਦਾਂ ਕੈਮਰੇ ਮੈਕ ਲੈ ਕੇ ਨਿਕਲਦੇ ਨਾ, ਹੁਣ ਤੁਸੀਂ ਨਿਕਲਿਓ, ਤੁਹਾਨੂੰ ਦੱਸਾਂਗੇ।
ਜਿਹੜਾ ਟੱਕਰ ਗਿਆ ਨੂੰ, ਜਿਹੜਾ ਵੀ ਕੈਮਰਾ ਬੈਗ ਲੈ ਕੇ ਉਹਦੇ ਇਹ ਚੁੱਕੂਗਾ। ਜਦ ਜਿਹਨੂੰ ਮਰਜ਼ੀ ਦੱਸ ਦੀ, ਸਹੀ ਆ, ਭਾਵੇਂ ਐਸਐਸਪੀ ਨਾਲ ਲੈ ਕੇ ਤੁਰਿਆ ਫਿਰ ਭੈਣ ਇਹਨਾਂ ਦੀ।
ਭੈਣ ਦੀ ਪੁਲਿਸ ਵਾਲਿਆਂ ਦੀ ਵੀ ਵਿੱਚੇ ਭੈਣ, ਤੁਸੀਂ ਤਾਂ ਗੰਦ ਪਾਇਆ। ਲੋਕਾਂ ਦਾ ਕੁੱਤਾ ਮਰਦਾ, ਤੁਸੀਂ ਚੁੱਕ ਕੇ ਖਬਰ ਚਲਾ ਦਿੰਦੇ ਹੈ। ਅਸੀਂ ਤੁਹਾਨੂੰ ਸੈਂਡ ਕਰਨ ਦੇ ਵੀ ਅਸੀਂ ਆਹ ਕੰਮ ਕੀਤਾ।